ਬਿਲਕੁਲ ਪ੍ਰਾਣੀ ਜੀ ਪ੍ਰਾਣੀ ਮਨయోగ ਐਸਐਸਪੀ ਪ੍ਰੋਫੈਸਰ ਸਰਦਾਰ ਭਵਿੰਦਰ ਸਿੰਘ ਜੀ ਉਹਨਾਂ ਦੇ ਬੜੇ ਸਖਤ ਨਿਰਦੇਸ਼ ਨੇ ਟ੍ਰੈਫਿਕ ਨਿਯਮਾਂ ਦੇ ਸਬੰਧ ਵਿੱਚ ਕੋਈ ਵੀ ਵਾਇਲੇਸ਼ਨ ਕਰਦਾ ਬੁਲਟ ਪਟਾਕਿਆਂ ਵਾਲ ਹੋ ਗਿਆ ਵਿਦਾਊਟ ਨੰਬਰ ਪਲੇਟ ਹੋ ਗਈ ਟੈਪ ਰੈਟਿੰਗ ਹੋ ਗਿਆ ਕਿਸੇ ਕੀਮਤ ਇਹ ਉਹਨਾਂ ਨੇ ਬਖਸ਼ਾਂਇਆ ਚਾਹੁੰਦਾ ਇਸ ਕੰਕਲ ਦੇ ਦਰਾਨੇ ਚੈਕਿੰਗ ਨੂੰ ਪਤਾ ਹੈ ਜਦੋਂ ਕਿ ਇਹਨੂੰ ਫੜੀਦਨ ਦੀ ਕੋਸ਼ਿਸ਼ ਹੁੰਦੀ ਭੱਜਣ ਦੀ ਪਰ ਆਪਰੇ ਮੁੰਡੇ ਬੜੇ ਐਕਟਿਵ ਨੇ ਫੜੇ ਜਾਂਦੇ ਮੌਕੇ ਤੇ ਇਹਦਾ ਲੱਗਦਾ ਨਹੀਂ ਹੈਗਾ ਕਿ ਇਸ ਤਰ੍ਹਾਂ ਚੈਕਿੰਗ ਕਰਨ ਦੇ ਨਾਲ ਕੁਝ ਅੱਗੇ ਨਾਲੋਂ ਜਾਂ ਪੱਲੂਖਾ ਖੋਹ ਦਾ ਵੀ ਕਾਫੀ ਜਿਹਾ ਫਰਕ ਪੈ ਰਿਹਾ ਹੈ ਬਿਲਕੁਲ ਦੇਖੋ ਜਦੋਂ ਹੀ ਚੈਕਿੰਗ ਹੋਵੇਗੀ ਭਾਵੇਂ ਟ੍ਰੈਪ ਚੈਕਿੰਗ ਹੈ ਭਾਵੇਂ ਵੇਹੇ ਐਸਐਚਐਸ ਬੰਦ ਚੈਕਿੰਗ ਕਰਦੇ ਨੇ ਇਸ ਚੀਜ਼ ਦਾ ਫੈਕਟ ਤਾਂ ਹੁੰਦਾ ਹੈ ਹਨਾ ਕੋਈ ਵੀ ਗਲਤ ਅੰਸਰ ਹੈ ਉਹ ਜਦੋਂ ਚੈਕਿੰਗ ਚੱਲਦੀ ਹੈ ਉਹਦੇ ਦੁਆਸਰ ਪਾਸਾ ਕਰਨ ਦੀ ਕੋਸ਼ਿਸ਼ ਕਰਦਾ ਹਨਾ ਇਹ ਕਰਕੇ ਬੜੀ ਮਤਲਬ ਫਰਕ ਪੈਂਦਾ ਬਹੁਤ ਜ਼ਿਆਦਾ ਫਰਕ ਪੈਂਦਾ ਜਿਸ ਤਰ੍ਹਾਂ ਉਹ ਦੇਖਿਆ ਜਿਵੇਂ ਬੋਲਡ ਨੇ ਕਿਹਾ ਕਿ ਬੋਲਡ ਵੀ ਕੀਤੇ ਜਾ ਰਹੇ ਨੇ ਜਾਂ challan ਕੱਟ ਕੇ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ ਬਿਲਕੁਲ ਇਹਨਾਂ ਦੇ ਜੁਰਮ ਤਰ੍ਹਾਂ ਦਿੱਖਿਆ ਜਾਂਦਾ ਕਿ ਕਿੱਦਾਂ ਦਾ ਜੁਰਮ ਹੈ ਜੇ ਤਾਂ ਕੋਈ ਬੁਲਟ ਪਟਾਕੇ ਮਾਰਦਾ ਹੈ ਅਨਰਿਸਟ੍ਰੇਸ਼ਨ ਹੈ ਨਹੀਂ ਐਰਾ ਵਗੈਰਾ ਉਹਨੂੰ ਅੰਡਰ ਸੈਕਸ਼ਨ 272 ਦੇ ਬੰਦੂਰ ਕੀਤਾ ਜਾਂਦਾ ਜੇ ਕੋਈ ਛੋਟਾ ਮੋਟਾ ਫੈਂਸ ਉਹਦਾ ਆਨਲਾਈਨ ਚਲਾਨ ਕਰ ਦਿੱਤਾ ਜਾਂਦਾ ਜੇ ਛੋਟੀ ਉਮਰ ਦੇ ਬੱਚੇ ਚਲਾ ਰਹੇ ਨੇ ਜਿਹੜੇ ਉਹਨਾਂ ਦੇ ਪੇਰੈਂਟ ਵੀ ਅਪੀਲ ਕਰਨ ਚਾਹੁੰਦੇ ਮੇਰੀ ਇਹੀ ਬੇਨਤੀ ਹੈ ਜਦੇ ਛੋਟੇ ਬੱਚੇ ਐ 18 ਸਾਲ ਤੋਂ ਘੱਟ ਉਹਨਾਂ ਨੂੰ ਵੀ ਕਲ ਨਾ ਦਿਓ ਠੀਕ ਐ ਕਿਤੇ ਜਾਣਾ ਬੱਚਿਆਂ ਦੇ ਨਾਲ ਆਪ ਜਾਓ ਜ਼ਿੰਮੇਵਾਰੀ ਸਮਝੋ ਇਹ ਪ੍ਰਸ਼ਾਸਨ ਦੀ ਪੁਲਿਸ ਦੀ ਜ਼ਿੰਮੇਵਾਰੀ ਐ ਤੇ ਪੇਰੈਂਟਸ ਦਾ ਵੀ ਫਰਜ਼ ਬਣਦਾ ਇਸ ਚੀਜ਼ ਤੇ ਪਹਿਰਾ ਦੇਣ ਮੈਨੂੰ ਉਮੀਦ ਐ ਹੋਪ ਐ ਕਿ ਆਪਣੇ ਸ਼ਹਿਰੀ ਬੜੇ ਸੁਝਵਾਨੇ ਪ੍ਰੋਜੈਕਟ ਤੇ ਇਸ ਚੀਜ਼ ਦਾ ਅਮਲ ਕਰਨਗੇ ਤੇ ਅੱਗੇ ਨਾਲੋਂ ਕਾਫੀ ਫਰਕ ਵੀ ਪਿਆ ਹੈ